ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਪੰਜਾਬ ਦੇ ਵਿੱਚ ਮਚੀ ਤਰਥੱਲੀ, ਲੇਕਿਨ ਪੰਜਾਬ ਪੁਲਿਸ ਵੱਲੋਂ ਕੁਝ ਹੀ ਦਿਨਾਂ ਦੇ ਵਿੱਚ ਗੁੱਥੀ ਸੁਲਝਾ ਲਈ ਗਈ। ਹਾਲਾਂਕਿ ਮਾਮਲਾ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਭੈਣ ਅਤੇ ਮਾਂ ਦਾ ਕਤਲ ਕਿਸੇ ਅਣਪਛਾਤੇ ਬੰਦੇ ਬੰਦਿਆਂ ਜਾਂ ਸ਼ਰਾਰਤੀ ਅਨਸਰਾਂ ਵੱਲੋਂ ਕਰ ਦਿੱਤਾ ਗਿਆ ਹੋਵੇ, ਲੇਕਿਨ ਪੰਜਾਬ ਪੁਲਿਸ ਇਸ ਨੂੰ ਲੈ ਕੇ ਜਦੋਂ ਪੂਰੀ ਤਰ੍ਹਾਂ ਸਰਗਰਮ ਹੋਈ, ਜਦੋਂ ਇਸ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਪੜਤਾਲ ਕੀਤੀ ਗਈ, ਸਕੇ ਭਰਾ ਵੱਲੋਂ ਆਪਣੀ ਭੈਣ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਸੀ, ਅਤੇ ਆਪਣੀ ਮਾਂ ਦਾ ਕਤਲ ਕਰ ਦਿੱਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਹਲਕਾ ਸੰਗਰੂਰ ਤੋਂ। ਪੰਜਾਬ ਦੇ ਸੰਗਰੂਰ ਵਿੱਚ ਬਹੁ ਚਰਚਿਤ ਮਹਿਲਾ ਕਾਂਸਟੇਬਲ ਅਤੇ ਉਸ ਦੀ ਮਾਂ ਦੇ ਕਤਲ ਦੇ ਮਾਮਲੇ ਨੇ ਐਤਵਾਰ ਨੂੰ ਉਸ ਸਮੇਂ ਮੋੜ ਲਿਆ, ਜਦੋਂ ਪੁਲਿਸ ਨੇ ਕਤਲ ਦੇ ਦੋਸ਼ ਵਿੱਚ ਮਹਿਲਾ ਕਾਂਸਟੇਬਲ ਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ, ਜੋ ਕਿ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਹੈ, ਨੇ ਕਥਿਤ ਤੌਰ ਤੇ ਜ਼ਮੀਨੀ ਵਿਵਾਦ ਕਾਰਨ ਆਪਣੀ ਮਾਂ ਤੇ ਆਪਣੀ ਭੈਣ ਦਾ ਕਤਲ ਕਰ ਦਿੱਤਾ ਅਤੇ ਫਿਰ ਉਹਨਾਂ ਦੀਆਂ ਲਾਸ਼ਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਪੰਜਾਬ ਪੁਲਿਸ ਨੇ ਸੰਗਰੂਰ ਸਦਰ ਪੁਲਿਸ ਸਟੇਸ਼ਨ ਵਿੱਚ ਤੈਨਾਤ ਮੁਲਜ਼ਮ ਕਾਂਸਟੇਬਲ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਉਸ ਨੇ ਆਪਣਾ ਜੁਰਮ ਕਬੂਲ ਵੀ ਕਰ ਲਿਆ ਹੈ। ਭਰਾ ਅਤੇ ਭੈਣ ਵਿਚਕਾਰ ਜਾਇਦਾਦ ਦਾ ਝਗੜਾ ਸੀ। ਚੀਮਾ ਨੇ ਦੱਸਿਆ ਕਿ ਸਤਾਰਾਂ ਜਨਵਰੀ ਨੂੰ ਪੁਲਿਸ ਨੂੰ ਸੂਚਨਾ ਮਿਲੀ ਕਿ ਕਾਂਸਟੇਬਲ ਸਰਬਜੀਤ ਕੌਰ ਸਵੇਰੇ ਆਪਣੀ ਕਾਰ ਆਪਣੇ ਭਰਾ ਦੇ ਪਿੰਡ ਜਾਣ ਲਈ ਨਿਕਲੀ ਸੀ। ਕਾਰ ਦੇ ਵਿੱਚ ਉਹ ਆਪਣੀ ਮਾਂ ਇੰਦਰਜੀਤ ਕੌਰ ਪਚਵੰਜਾ ਨੂੰ ਉੱਥੇ ਛੱਡ ਕੇ ਡਿਊਟੀ ਤੇ ਵਾਪਸ ਜਾਣ ਵਾਲੀ ਸੀ। ਰਸਤੇ ਵਿੱਚ ਉਸ ਦੀ ਕਾਰ ਐਕਸੀਡੈਂਟ ਦਾ ਸ਼ਿਕਾਰ ਹੋ ਗਈ। ਸੂਲਰਾ ਘਰਾਟ ਪਿੰਡ ਦੇ ਨੇੜੇ ਕਾਰ ਨੂੰ ਅੱਗ ਲੱਗੀ, ਜਿਸ ਨਾਲ ਮਾਂ ਅਤੇ ਦੋਵਾਂ ਧੀਆਂ ਦੀ ਮੌਤ ਹੋ ਗਈ, ਜਿਨ੍ਹਾਂ ਦੇ ਪਿੰਜਰ ਕਾਰ ਵਿੱਚ ਪਏ ਸਨ। ਹਾਦਸੇ ਤੋਂ ਬਾਅਦ ਲੋਕਾਂ ਨੂੰ ਕਤਲ ਦਾ ਸ਼ੱਕ ਹੋਇਆ। ਇਸ ਤੋਂ ਬਾਅਦ ਪੁਲਿਸ ਮਾਮਲੇ ਦੀ ਜਾਂਚ ਕੀਤੀ ਅਤੇ ਤਾਰ ਭਰਾ ਤੱਕ ਪਹੁੰਚੇ। ਵਿੱਤ ਮੰਤਰੀ ਨੇ ਦੱਸਿਆ ਕਿ ਜਾਂਚ ਦੌਰਾਨ ਮੌਰਾਂ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਨੂੰ ਤੇਈ ਜਨਵਰੀ ਨੂੰ ਲੱਭ ਕੇ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਦੌਰਾਨ ਮੁਲਜ਼ਮ ਨੇ ਸੋਲਾਂ ਅਤੇ ਸਤਾਰਾਂ ਜਨਵਰੀ ਦੇ ਦਰਮਿਆਨ ਰਾਤ ਨੂੰ ਆਪਣੀ ਭੈਣ ਸਰਬਜੀਤ ਕੌਰ ਅਤੇ ਮਾਂ ਇੰਦਰਜੀਤ ਕੌਰ ਦੀ ਹੱਤਿਆ ਕਰਨ ਦਾ ਕਰਨ ਦਾ ਇਕਬਾਲ ਕੀਤਾ। ਉਹਨਾਂ ਦੀਆਂ ਲਾਸ਼ਾਂ ਨੂੰ ਕਾਰ ਵਿੱਚ ਰੱਖ ਕੇ ਫਿਰ ਉਸਨੇ ਐਕਸੀਡੈਂਟ ਦਿਖਾਉਣ ਲਈ ਕਾਰ ਨੂੰ ਕਾਰ ਨੂੰ ਦਰਖਤ ਨਾਲ ਟਕਰਾ ਦਿੱਤਾ। ਲਾਸ਼ਾਂ ਅਤੇ ਕਾਰ ਤੇ ਪੈਟਰੋਲ ਛਿੜਕਿਆ ਅਤੇ ਅੱਗ ਲਗਾ ਦਿੱਤੀ ਗਈ। ਇਸ ਤੋਂ ਬਾਅਦ ਉਹ ਮੌਕੇ ਤੋਂ ਭੱਜ ਗਿਆ। ਪੁਲਿਸ ਨੇ ਮੁਲਜ਼ਮ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ ਅਤੇ ਹੋਰ ਜਾਂਚ ਕਰ ਰਹੀ ਜਾਂਚ ਕਰ ਰਹੀ ਹੈ ਪੰਜਾਬ ਪੁਲਿਸ। ਯਾਨੀ ਕਿ ਕਾਂਸਟੇਬਲ ਸੀ, ਮੁਲਾਜ਼ਮ ਸੀ, ਆਪਣੀ ਭੈਣ ਦੇ ਨਾਲ ਜਾਇਦਾਦ ਨੂੰ ਲੈ ਕੇ ਦੋਨਾਂ ਵਿਚਕਾਰ ਵੱਡਾ ਝਗੜਾ ਚੱਲ ਰਿਹਾ ਸੀ। ਆਪਣੀ ਮਾਂ ਅਤੇ ਆਪਣੀ ਭੈਣ ਨੂੰ ਰਸਤੇ ਤੋਂ ਉਡਾਉਣ ਲਈ ਉਸ ਨੇ ਇੱਕ ਸ਼ੜਯੰਤਰ ਰਚਿਆ, ਯਾਨੀ ਕਿ ਪਹਿਲਾਂ ਉਹਨਾਂ ਨੂੰ ਮਾਰਿਆ ਗਿਆ, ਮਾਰ ਕੇ ਫਿਰ ਉਸ ਕਾਰ ਦਾ ਸ਼ੋਅ ਕੀਤਾ ਗਿਆ ਕਿ ਐਕਸੀਡੈਂਟ ਹੋਇਆ ਹੈ। ਉਸ ਤੋਂ ਬਾਅਦ ਪੈਟਰੋਲ ਛਿੜਕ ਤੇ ਕਾਰ ਨੂੰ, ਉਹਨਾਂ ਮਾਵਾਂ ਧੀਆਂ ਨੂੰ, ਮਰਿਆ ਹੋਇਆਂ ਨੂੰ ਅੱਗ ਲਗਾ ਦਿੱਤੀ ਗਈ। ਜਦੋਂ ਲੋਕਾਂ ਨੂੰ ਪਤਾ ਲੱਗਿਆ, ਉਹਨਾਂ ਨੇ ਇਸ ਮਾਮਲੇ ਦੀ ਤਹਿਕੀਕਾਤ ਕਰਵਾਈ, ਪੰਜਾਬ ਪੰਜਾਬ ਪੁਲਿਸ ਸੰਗਰੂਰ ਦੇ ਕੋਲ ਸ਼ਿਕਾਇਤ ਕੀਤੀ ਗਈ। ਜਦੋਂ ਪੰਜਾਬ ਪੁਲਿਸ ਨੇ ਇਸ ਨੂੰ ਬੜੀ ਸੰਜੀਦਗੀ ਦੇ ਨਾਲ ਲਿਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਦਾਲ ਵਿੱਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੈ, ਤਾਂ ਫਿਰ ਸਕਾ ਭਰਾ ਜੋ ਮੌਜੂਦਾ ਕਾਂਸਟੇਬਲ ਹੈ, ਭੈਣ ਵੀ ਕਾਂਸਟੇਬਲ ਹੈ ਪੰਜਾਬ ਪੁਲਿਸ ਦੇ ਵਿੱਚ, ਯਾਨੀ ਕਿ ਜਾਇਦਾਦ ਨੂੰ ਲੈ ਕੇ ਇਹ ਤੱਥ ਸਾਹਮਣੇ ਆਏ। ਮੁਲਜ਼ਮ ਨੇ, ਜਿਹੜਾ ਗੁਰਪ੍ਰੀਤ ਨਾਮ ਦਾ ਮੁਲਜ਼ਮ ਦੱਸਿਆ ਜਾ ਰਿਹਾ, ਉਸ ਨੇ ਆਪਣਾ ਜ਼ੁਲਮ ਜਿਹੜਾ ਹੈ ਕਬੂਲ ਕਰ ਲਿਆ ਕਿ ਮੈਂ ਹੀ ਆਪਣੀ ਭੈਣ ਤੇ ਮਾਂ ਨੂੰ ਮਾਰ ਕੇ ਉਹ ਗੱਡੀ ਦੇ ਵਿੱਚ ਲਿਜਾ ਕੇ ਸ਼ੋਅ ਕੀਤਾ, ਦਿਖਾਇਆ ਕਿ ਇਹ ਗੱਡੀ ਜਿਹੜੀ ਹੈ ਦਰਖਤ ਦੇ ਵਿੱਚ ਵੱਜੀ ਹੈ, ਦਰਖਤ ਵਿੱਚ ਵੱਜਣ ਤੋਂ ਬਾਅਦ ਗੱਡੀ ਨੂੰ ਅੱਗ ਲੱਗੀ ਹੈ। ਯਾਨੀ ਕਿ ਸਾਰਾ ਇਹ ਸਿਸਟਮ ਜਿਹੜਾ ਹੈ ਪ੍ਰੀ ਪਲਾਨਡ ਕੀਤਾ ਹੋਇਆ ਸੀ। ਲੇਕਿਨ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ, ਜਿਸ ਨੇ ਕੁਝ ਹੀ ਦਿਨਾਂ ਦੇ ਵਿੱਚ ਇਹ ਸਾਰੀ ਗੁੱਥੀ ਸੁਲਝਾ ਲਈ ਹੈ। ਧੰਨਵਾਦ।